ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਸਾ ਬੁੱਟਰ, ਜਿਲ੍ਹਾ ਸ੍ਰੀ ਮੁਕਤਸਰ ਸਾਹਿਬ, ਨੇੜੇ ਪਿੰਡ ਦੋਸਤੋ ਭੁੱਲਰ ਰਹਿਣ ਦਾ ਮੁਕਤਸਰ ਰੋਡ ਤੇ, ਦੂਜੇ ਪਾਸੇ ਦੋਸਤੋ ਸੂਰੇ ਵਾਲਾ। ਤੇ ਅੱਜ ਦੀ ਵੀਡੀਓ ਦੋਸਤੋ ਦੋ ਨਗ ਦਿਖਾਉਣੇ jarsey ਦੇ, ਤੇ ਵੀਡੀਓ ਦੇ ਐਂਡ ਤੇ ਇੱਕ ਟੌਪ ਦਾ ਨਗੀਨਾ ਦਿਖਾਉਣਾ ਬਹੁਤ ਚੰਗਾ ਦੋਸਤੋ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜਾਣਗੀਆਂ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਇੱਕ ਨੰਬਰ ਵੈੜ ਤੋਂ ਸਟਾਰਟਿੰਗ ਕਰ ਲੈਂਦੇ ਆ। ਦੋਸਤੋ, ਦੂਜਾ ਸੂਆ ਸੂਣ ਵਾਲੀ ਹੈ ਵੈੜ। ਡੇਟ ਮੁਤਾਬਕ ਬਾਈ ਕਹਿੰਦਾ ਇੱਕ ਹਫਤਾ ਹਜੇ ਸੂਣ ਦੇ ਵਿੱਚ ਕੱਚੀ ਆ। ਪਹਿਲੇ ਸੂਏ ਬਾਈ ਕਹਿੰਦਾ 13-14 ਲੀਟਰ ਦੁੱਧ ਵੈੜ ਨੇ ਨਾਰਮਲ ਚਵਾਇਆ, ਐਤਕੀ ਬਾਈ ਕਹਿੰਦਾ 15-16 ਕਿਲੋ ਤੋਂ ਨਾਰਮਲ ਚਵਾ ਜੂਗੀ। ਬਾਕੀ ਦੋਸਤੋ ਵਲ ਢਿੱਲ ਹਵਾਨੇ 'ਚ ਹਜੇ ਕਾਫੀ ਪਈ ਆ, ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਵੈੜ ਨੇ ਫਿਰ ਸੂਣਾ। ਕੱਦ ਕਾਠ ਦੋਸਤੋ ਚੰਗਾ ਵੱਡਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੇ, ਫੇਸ ਕੁਆਲਿਟੀ ਦੋਸਤੋ ਵੇਖ ਸਕਦੇ ਆ। ਬੋਦੀ ਵਾਲੀ jarsey ਆ, ਪੰਜਾਬ ਵਾਲੀ ਆ। ਹਵਾਨਾ ਦੋਸਤੋ ਬੈਕ ਸਾਈਡ ਤੋਂ ਵੇਖ ਸਕਦੇ ਆ। ਵਲ ਢਿੱਲ ਹਵਾਨੇ ਜੀ ਦੋਸਤੋ ਹਜੇ ਕਾਫੀ ਪਈ ਆ, ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਵੈੜ ਨੇ ਫਿਰ ਸੂਣਾ। ਆਹ ਵੇਖ ਸਕਦੇ ਆ ਦੋਸਤੋ, ਥਣਾਂ ਸਾਈਜ਼ ਦੋਸਤੋ ਸੇਮ ਆ, ਨਿੱਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਫੋਰ ਸ਼ਾਂਕ ਭੋਰਾ ਨਹੀਂ। ਹਵਾਨਾ ਦੋਸਤੋ ਇੱਕ ਹਫਤੇ ਵੈੜ ਨੇ ਚੰਗਾ ਵੱਡਾ ਤਿਆਰ ਕਰ ਜਾਣਾ। ਰੇਟ ਬਾਈ ਨੇ ਰੱਖਿਆ ਹੋਇਆ 50,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। 2 ਨੰਬਰ ਤੇ ਵੈੜ ਦੀ ਗੱਲ ਕਰਦੇ ਆ। ਹਾਂਜੀ ਦੋਸਤੋ, 2 ਨੰਬਰ ਤੇ ਵੈੜ ਦੋਸਤੋ ਪਹਿਲਾ ਸੂਆ ਸੂਈ ਆ, ਕੱਲ੍ਹ ਬਾਈ ਕਹਿੰਦਾ ਸੂਈ ਆ। ਇਸ ਟਾਈਮ ਬਾਈ ਕਹਿੰਦਾ 9-10 ਕਿਲੋ ਬੋਲੀ ਖੁੱਲੀ ਤਿਆਰ ਆ। ਬੱਚਾ ਮਗਰ ਵੱਛਾ, ਹਵਾਨਾ ਦੋਸਤੋ ਚੰਗਾ ਵੱਡਾ ਤਿਆਰ ਕੀਤਾ ਹੋਇਆ। ਪੱਟਾਂ ਸੰਨ ਦੋਸਤੋ ਹਵਾਨਾ ਪੂਰਾ ਵੈੜ ਦੇ ਫਸਿਆ ਪਿਆ। ਥਣ ਦੋਸਤੋ ਸੇਮ ਆ, ਨਿੱਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਇਆ, ਫੋਰ ਸ਼ਾਂਕ ਭੋਰਾ ਨਹੀਂ। ਥਣ ਦੋਸਤੋ ਚਵਾਈ ਆ ਲੱਗਿਆ ਹੋਇਆ। ਤੇ ਬਾਈ ਕਹਿੰਦਾ ਨਾਰਮਲ 15-16 ਲੀਟਰ ਦੁੱਧ ਵੈੜ ਨਾਰਮਲ ਚਵਾ ਜੂਗੀ। ਬਾਕੀ ਦੋਸਤੋ ਜਿਸ ਹਿਸਾਬ ਨਾਲ ਹਵਾਨੇ ਦੀ ਕੁਆਲਿਟੀ ਆ, 15-16 ਲੀਟਰ ਦੁੱਧ ਵੈੜ ਨਾਰਮਲ ਚਵਾਉਣਾ ਚਾਹੀਦਾ। ਹਵਾਨਾ ਦੋਸਤੋ ਚੰਗਾ ਵੱਡਾ ਤਿਆਰ ਕੀਤਾ ਹੋਇਆ। 2 ਨੰਬਰ ਵੈੜ ਦਾ ਬਾਈ ਨੇ ਰੇਟ ਰੱਖਿਆ ਹੋਇਆ 55,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜਾਊਗੀ, ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।